ਅਮਨ ਮੋਹਨ ਮੋਹਜਾਲ। ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਫੌਜੀ ਅਫਸਰ ਨੇ ਮੰਦਰ ਤੇ ਗੁਰੂ ਘਰ ਦੇ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਫੌਜ ਨੇ ਉਸ ਨੂੰ ਬਰਖਾਸਤ ਕਰ ਦਿੱਤਾ। ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ ਤੇ ਸੁਪਰੀਮ ਕੋਰਟ ਤੋਂ ਵੀ ਇਸ ਫੌਜੀ ਅਫਸਰ ਨੂੰ ਕਾਫੀ ਵੱਡੀ ਫਟਕਾਰ ਪਈ ਹੈ। ਸੁਪਰੀਮ ਕੋਰਟ ਨੇ ਆਖਿਆ ਕਿ ਇਹ ਅਫਸਰ ਫੌਜ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਹੈ। ਉਹਨਾਂ ਨੇ ਜੋ ਫੌਜ ਨੇ ਫੈਸਲਾ ਕੀਤਾ ਉਸ ਨੂੰ ਬਰਕਰਾਰ ਰੱਖਿਆ। ਉਹਨਾਂ ਨੇ ਆਖਿਆ ਕਿ ਇਸ ਦੀ ਬਰਖਾਸਤੀ ਬਰਕਰਾਰ ਰਹਿੰਦੀ ਹੈ। ਤਾਂ ਸੁਪਰੀਮ ਕੋਰਟ ਨੇ ਸੈਮੂਅਲ ਕਮੇਲਸਨ ਨਾਂ ਦੇ ਈਸਾਈ ਫੌਜੀ ਅਫਸਰ ਨੂੰ ਫਟਕਾਰ ਲਾਈ ਹੈ, ਜਿਸ ਨੂੰ ਫੌਜ ਨੇ ਗੁਰਦੁਆਰੇ ਮੰਦਰ ਜਾਣ ਤੋਂ ਇਨਕਾਰ ਕਰਨ ਦੇ ਉੱਤੇ ਬਰਖਾਸਤ ਕਰ ਦਿੱਤਾ ਸੀ। ਅਦਾਲਤ ਨੇ ਇਸ ਅਫਸਰ ਨੂੰ ਝਗੜਾਲੂ ਕਿਸਮ ਦਾ ਦੱਸਦਿਆਂ ਆਖਿਆ ਕਿ ਇਹ ਅਫਸਰ ਫੌਜ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਹੈ। ਚੀਫ ਜਸਟਿਸ ਸੂਰਿਆਕਾਂਤ ਅਤੇ ਜਸਟਿਸ ਜੋਇਆ ਮਲਿਆ ਬਾਗਚੀ ਦੀ ਬੈਂਚ ਨੇ ਈਸਾਈ ਅਧਿਕਾਰੀ ਨੂੰ ਫੌਜ ਤੋਂ ਬਰਖਾਸਤ ਕਰਨ ਦੇ ਫੈਸਲੇ ਨੂੰ ਬਰਕਰਾਰ ਰੱਖਦੇ ਹੋਏ ਕਿਹਾ ਕਿ ਉਸਨੇ ਆਪਣੇ ਸਾਥੀ ਸਿੱਖ ਫੌਜੀਆਂ ਦੇ ਵਿਸ਼ਵਾਸਾਂ ਦਾ ਨਿਰਾਦਰ ਕੀਤਾ ਹੈ, ਹੋਰ ਜਿਹੜੇ ਸਾਥੀ ਫੌਜੀ ਸੀ ਉਹਨਾਂ ਦੇ ਵਿਸ਼ਵਾਸਾਂ ਦਾ ਨਿਰਾਦਰ ਕੀਤਾ ਹੈ। ਅਦਾਲਤ ਨੇ ਆਖਿਆ ਕਿ ਇਹ ਵਿਵਹਾਰ ਗੰਭੀਰ ਅਨੁਸ਼ਾਸਨਹੀਨਤਾ ਦੇ ਬਰਾਬਰ ਹੈ ਅਤੇ ਫੌਜ ਵਰਗੀ ਸੰਸਥਾ ਦੇ ਵਿੱਚ ਅਜਿਹੀਆਂ ਕਾਰਵਾਈਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਫਸਰ ਸੈਮੂਅਲ ਕਮੇਲਸਨ ਦਾ ਮਾਮਲਾ ਮਾਰਚ ਦੋ ਹਜ਼ਾਰ ਸਤਾਰਾਂ ਦਾ ਹੈ, ਜਦੋਂ ਉਹ ਤੀਜੀ ਕੈਵਲਰੀ ਰੈਜੀਮੈਂਟ ਦੇ ਵਿੱਚ ਲੈਫਟੀਨੈਂਟ ਬਣੇ ਸੀ। ਉਹਨਾਂ ਦੀ ਯੂਨਿਟ ਦੇ ਵਿੱਚ ਇੱਕ ਮੰਦਰ ਅਤੇ ਇੱਕ ਗੁਰਦੁਆਰਾ ਸੀ, ਜਿੱਥੇ ਹਰ ਹਫ਼ਤੇ ਧਾਰਮਿਕ ਪਰੇਡ ਹੁੰਦੀ ਸੀ। ਤਾਂ ਉਹ ਧਾਰਮਿਕ ਸਥਾਨ ਦੇ ਅੰਦਰ ਜਾਣ ਤੋਂ ਇਹ ਕਹਿ ਕੇ ਇਨਕਾਰ ਕਰ ਦਿੰਦੇ ਸੀ ਕਿ ਉਹਨਾਂ ਦਾ ਈਸਾਈ ਧਰਮ ਇਸ ਦੀ ਇਜਾਜ਼ਤ ਨਹੀਂ ਦਿੰਦਾ।